ਅੱਜ ਆਪਾਂ ਸ਼ੁਰੂ ਤੋਂ ਵੀ ਘੁਮਾਵਾਂਗੇ।
ਸੀਤ ਲਹਿਰ।
ਸੀਤ ਲਹਿਰ ਚਲਦੀ ਪਈ ਹੈਗੀ।
ਅੱਜ ਤੇ ਸ਼ੀਲੂ ਨੇ ਵੀ ਕਹਿਤਾ ਸ਼ੀਤ ਲਹਿਰ। ਲੈ ਵੀ ਬਾਈ, ਇੱਕ ਗੱਲ ਹੈ, ਜਿਹੜੇ ਪੇਜਾਂ ਵਾਲੇ ਐ ਆ, ਜਿਹੜੇ ਬੰਦੇ ਬੈਠੇ ਆ ਨਾ, ਕੋਈ ਕਹਿੰਦਾ ਹਰਿਆਣਾ ਤਕੜਾ, ਕੋਈ ਕਹਿੰਦਾ ਪੰਜਾਬ ਤਕੜਾ ਹੈ। ਇਹ ਤੇ ਮਿਹਨਤ ਹੁੰਦੀ ਹੈ ਯਾਰ। ਕੋਈ ਗੱਲ ਏਦਾਂ ਨਹੀਂ ਨਾ ਕਰਿਆ ਕਰੋ ਵੀ ਜਿਹੜੀ ਗੱਲ ਕਿਸੇ ਦੇ ਦਿਲ ਤੇ ਲੱਗ ਜੇ, ਗੱਲ ਉਹ ਕਰਿਆ ਕਰੋ ਜਿਹੜੀ ਸਪੋਰਟਸਮੈਨ ਵਾਲੀ ਹੋਵੇ। ਆਹ ਮੁੰਡਿਆਂ ਨੇ ਅੱਜ ਹਰਿਆਣੇ ਕਾ ਸ਼ੋਰਾ ਹੈ, ਆ ਪੰਜਾਬ ਦਾ ਗੱਭਰੂ ਹੈ, ਇਹਨਾਂ ਨੇ ਧੰਨ ਧੰਨ ਕਰਾਈ ਹੈ। ਇਹਨਾਂ ਲਈ ਤਾੜੀਆਂ ਫੇਰ ਲਾ ਰਹੇ ਜ਼ੋਰਦਾਰ।
ਭਾਈ ਸਾਹਿਬ, ਸਾਰੇ ਭਰਾਵਾਂ ਨੇ ਬੇਨਤੀ ਹੈਗੀ, ਹਰਿਆਣਾ
ਅਸੀਂ ਇੱਕ ਵਾਰ ਤੋਂ ਫੇਰ ਤੋਂ ਧੰਨਵਾਦ ਕਰਦੇ ਹਾਂ।
ਗਲਤ ਕਮੈਂਟ ਨਾ ਕਰਿਆ ਕਰੋ, ਨਾ ਹਰਿਆਣਾ ਵਾਲੇ ਗਲਤ ਕਮੈਂਟ ਕਰਿਆ ਕਰੋ ਤੇ ਨਾ ਪੰਜਾਬ ਵਾਲੇ ਗਲਤ ਕਮੈਂਟ ਕਰਿਆ ਕਰੋ। ਸਾਰੇ ਭਰਾ ਇੱਕ ਹੀ ਗਰਾਊਂਡ ਮੈਂ, ਵੱਖਰੀ ਗੱਲ ਹੈਗੀ ਜੋ ਹੈਗੇ ਉਹ ਗਰਾਊਂਡ ਮੈਂ ਹੈਗੇ, ਬਾਕੀ ਸਾਰੇ ਰਲ ਮਿਲ ਕੇ ਰਹਿੰਦੇ ਜਿੰਨੇ ਭਰਾ ਹੈਗੇ। ਤੇ ਬੇਨਤੀ ਹੈ ਸਾਰੇ ਦਰਸ਼ਕਾਂ ਨੂੰ, ਨਾ ਗਲਤ ਕਮੈਂਟ ਹਰਿਆਣਾ ਵਾਲੇ ਕਰਿਆ ਕਰੋ, ਨਾ ਗਲਤ ਕਮੈਂਟ ਪੰਜਾਬ ਵਾਲੇ ਕਰਿਆ ਕਰੋ ਬਾਈ। ਧੰਨਵਾਦ।
ਆ ਬੁਲਟ ਦਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ।